ਦਾਲ ਸਬਜ਼ੀ ਨੂੰ ਤੜਕਾ ਕਿਸ ਚੀਜ਼ ਦਾ ਲਗਾਇਆ ਜਾਏ ਜਿਹਦੇ ਨਾਲ ਗ੍ਰਹਿਣੀ ਰੋਗ, ਜਿਨ੍ਹਾਂ ਨੂੰ ਸੰਗ੍ਰਹਿਣੀ ਹੋਈ ਹੈ, ਵਾਰ-ਵਾਰ ਲੈਟਰੀਨ ਜਾਂਦੇ ਨੇ, ਹੁੜਕ ਉੱਠਦੀ ਹੈ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਨੇ, ਥਾਂ ਥਾਂ ਤੋਂ ਦਵਾਈਆਂ ਲਈਆਂ, ਗੈਸ ਬਣਨੋਂ ਨਹੀਂ ਹਟੀ, ਪੇਟ 'ਚ ਭਾਰਾਪਣ ਨਹੀਂ ਹਟਿਆ, ਜੀ ਕੱਚਾ ਹੋਣੋਂ ਨਹੀਂ ਹਟਿਆ, ਟਾਇਲਟ ਦੇ ਵਿੱਚ ਮਿਊਕਸ ਤੇ ਬਲੱਡ ਆ ਰਿਹਾ, ਐਸੇ ਪੇਸ਼ੈਂਟਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਲਾਭਦਾਇਕ ਸਿੱਧ ਹੋਣ ਵਾਲੀ ਹੈ, ਕਿਉਂਕਿ ਬੜੇ ਪੇਸ਼ੈਂਟਾਂ ਤੇ ਅਜਮਾਏ ਹੋਏ ਤੁਹਾਨੂੰ ਮੈਂ ਤਰੀਕਾ ਦੱਸਣ ਲੱਗਿਆ, ਜਿਸ ਟ੍ਰਿਕ ਨੂੰ ਯੂਜ਼ ਕਰਕੇ ਬਹੁਤ ਪੇਸ਼ੈਂਟਾਂ ਨੇ ਆਪਣਾ ਪੇਟ ਭਰ ਭੋਜਨ ਵੀ ਖਾਧਾ ਤੇ ਆਪਣੀ ਬਿਮਾਰੀ ਨੂੰ ਵੀ ਠੀਕ ਕੀਤਾ। ਕਿਉਂਕਿ ਬੜੇ ਪੇਸ਼ੈਂਟ ਦੁਵਿਧਾ ਦੇ ਵਿੱਚ ਨੇ, ਕੀ ਖਾਈਏ, ਕੀ ਛੱਡੀਏ, ਕਿਸ ਤਰੀਕੇ ਦੇ ਨਾਲ ਅਸੀਂ ਜ਼ਿੰਦਗੀ ਜਿਈਏ। ਦੇਖੋ, ਜ਼ਿੰਦਗੀ ਦਾ ਤਜਰਬਾ ਤੁਹਾਨੂੰ ਮੈਂ ਦੱਸਣ ਲੱਗਿਆ, ਜਿਹੜਾ ਅਸੀਂ ਪੇਸ਼ੈਂਟਾਂ ਨੂੰ ਹਮੇਸ਼ਾ ਹੀ ਆਪਣੀ ਕਲੀਨਿਕ 'ਚ ਦੱਸਦੇ ਹਾਂ, ਉਸ ਤਰੀਕੇ ਦੇ ਨਾਲ ਤੁਸੀਂ ਜੇ ਤੜਕਾ ਲਾ ਲਓਗੇ, ਜਿਵੇਂ ਘਰਾਂ ਦੇ ਵਿੱਚ ਆਮ ਖਾਸ ਤੜਕਾ ਲੱਗਦਾ ਲਸਣ, ਅਦਰਕ, ਪਿਆਜ਼, ਟਮਾਟਰ, ਇਹਨਾਂ ਚੀਜ਼ਾਂ ਦੀ ਬਹੁਤਾਤ ਦੇ ਵਿੱਚ ਯੂਜ਼ਿੰਗ ਹੁੰਦੀ ਹੈ ਖਾਣੇ ਨੂੰ ਸਵਾਦ ਬਣਾਉਣ ਵਾਸਤੇ। ਜਿਨ੍ਹਾਂ ਪੇਸ਼ੈਂਟਾਂ ਦੇ ਬਲੱਡ ਜ਼ਿਆਦਾ ਆ ਰਿਹਾ, ਮਿਊਕਸ ਜ਼ਿਆਦਾ ਆ ਰਿਹਾ, ਟਾਇਲਟ ਵਾਰ-ਵਾਰ ਜਾਂਦੇ ਨੇ, ਪੇਟ 'ਚ ਦਰਦ ਹਮੇਸ਼ਾ ਹੀ ਬਣਿਆ ਰਹਿੰਦਾ, ਉਹ ਪੇਸ਼ੈਂਟ ਇਹ ਜਿਹੜੀਆਂ ਚੀਜ਼ਾਂ ਮੈਂ ਪਹਿਲਾਂ ਬੋਲ ਚੁੱਕਿਆ, ਇਹਦਾ ਤੜਕਾ ਬਿਲਕੁਲ ਕਦੇ ਵੀ ਨਾ ਲਾਓ। ਲਗਭਗ ਜਦੋਂ ਤੁਸੀਂ ਦਰੁਸਤ ਰਹਿਣ ਲੱਗੇ, ਤੁਹਾਡੀ ਸਟੂਲ ਬਣ ਕੇ ਆਉਣ ਲੱਗ ਗਈ, ਬਲੱਡ ਆਉਣਾ ਬੰਦ ਹੋ ਗਿਆ, ਫਿਰ ਤੁਸੀਂ ਮਤਲਬ ਕਿਤੇ ਇਹ ਚੀਜ਼ਾਂ ਦਾ ਤੜਕਾ ਲਾ ਸਕੋਗੇ। ਬੜੇ ਰੋਗੀ ਜਿਹੜੇ ਸਾਡੇ ਕੋਲ ਆਉਂਦੇ ਨੇ, ਪਹਿਲੋਂ ਪਹਿਲ ਅਸੀਂ ਇਹ ਚੀਜ਼ਾਂ ਬੰਦ ਕਰਦੇ ਹਾਂ, ਜਦੋਂ ਸੈੱਟ ਹੋ ਜਾਂਦੇ ਨੇ ਫਿਰ ਇਹ ਸਾਰਾ ਕੁਛ ਅਸੀਂ ਹੌਲੀ ਹੌਲੀ ਖਾਣ ਲਾ ਦਿੰਦੇ ਹਾਂ। ਤੁਸੀਂ ਤੜਕਾ ਲਾਉਣਾ ਜੀ ਸਰ੍ਹੋਂ ਦੇ ਤੇਲ 'ਚ ਹਲਦੀ, ਹੋ ਸਕੇ ਹਲਦੀ ਘਰ ਦੀ ਹੋਵੇ, ਜਿਹੜੀ ਆਪਾਂ ਘਰੇ ਬੀਜ ਲੈਂਦੇ ਹਾਂ ਜਾਂ ਪਿੰਡ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਜੋ ਘਰੇ ਕਿਸੇ ਕਿਸਾਨ ਦੀ ਬੀਜੀ ਆ, ਉਹ ਹਲਦੀ ਲੈ ਕੇ ਉਹਦੀ ਆਪਣੇ ਹੱਥੀਂ ਪਸਾਈ ਹੋਈ ਜਿਹੜਾ ਪਾਊਡਰ ਹੈ ਉਹਦਾ ਅੱਧਾ ਚਮਚਾ ਲਗਭਗ, ਤੁਸੀਂ ਜਿੰਨਾ ਕੁ ਤੇਲ ਤੁਹਾਨੂੰ ਜੋ ਸਰ੍ਹੋਂ ਦਾ ਤੇਲ ਹੈ ਘਰ ਦੀ ਘਾਣੀ ਦਾ ਹੋ ਜੇ ਤਾਂ ਬਹੁਤ ਚੰਗੀ ਗੱਲ ਆ, ਨਹੀਂ ਫਿਰ ਕਿਸੇ ਚੰਗੇ ਵਧੀਆ ਬ੍ਰਾਂਡ ਦਾ ਜਿਹੜਾ ਹੈਗਾ ਯੂਜ਼ ਕਰੋ। ਉਹਦੇ ਵਿੱਚ ਹਲਦੀ ਪਾ ਲਓ ਅੱਧਾ ਕੁ ਚਮਚ ਜਾਂ ਚੌਥਾ ਹਿੱਸਾ ਚਮਚ, ਜਿੰਨਾ ਕੁ ਤੁਹਾਡਾ ਮਨ ਕਰਦਾ, ਜਿੰਨਾ ਕੁ ਤੁਹਾਨੂੰ ਸਫੀਸ਼ੀਐਂਟ ਲੱਗਦਾ। ਤੇ ਉਸ ਦੇ ਵਿੱਚ ਤੁਸੀਂ ਤਵੇ 'ਤੇ ਭੁੰਨਿਆ ਹੋਇਆ ਜੀਰਾ ਲੈ ਲੈਣਾ। ਹੁਣ ਜੀਰਾ ਜਿਹੜਾ ਭੁੰਨਣ ਦੀ ਪ੍ਰਕਿਰਿਆ ਕੀ ਆ, ਤੁਸੀਂ ਜਿਵੇਂ 100 ਗ੍ਰਾਮ ਜੀਰਾ ਲੈ ਲਓ, ਤਵੇ 'ਤੇ ਭੁੰਨ ਲੈਣਾ, ਧੀਮੀ ਅੱਗ 'ਤੇ ਭੁੰਨਣਾ, ਗੈਸ ਸਿਮ ਕਰਕੇ ਘੱਟ ਅੱਗ ਦੇ ਉੱਪਰ ਉਹਨੂੰ ਆਰਾਮ ਦੇ ਨਾਲ ਭੁੰਨ ਲੈਣਾ। ਜਦੋਂ ਉਹਦੇ ਚੋਂ ਮਿੱਠੀ ਮਿੱਠੀ ਖੁਸ਼ਬੂ ਆਉਣ ਲੱਗ ਗਈ, ਤੁਸੀਂ ਗੈਸ ਨੂੰ ਬੰਦ ਕਰ ਦੇਣਾ। ਤਵੇ ਤੋਂ ਲਾਹ ਕੇ ਉਹਨੂੰ ਕਿਸੇ ਥਾਲ ਦੇ ਵਿੱਚ ਖੁੱਲ੍ਹੇ 'ਚ ਪਾ ਲੈਣਾ, ਥੋੜ੍ਹੀ ਹਵਾ ਲਵਾ ਕੇ ਠੰਡਾ ਹੋਣ ਤੋਂ ਬਾਅਦ ਉਹਨੂੰ ਤੁਸੀਂ ਕੁੰਡੇ ਘੋਟਣੇ ਦੇ ਨਾਲ ਜਾਂ ਫਿਰ ਮੈਕਸੀ ਦੇ ਘੱਟ ਚੱਕਰਾਂ ਦੇ ਉੱਪਰ ਬਰੀਕ ਨਹੀਂ ਪੀਸਣਾ, ਦਰੜ ਮਲੜ ਜਿਹਾ ਕਰਨਾ, ਵਿੱਚ ਵਿਚਾਲਾ ਜਿਹਾ।
ਉਸ ਜੀਰੇ ਨੂੰ ਤੁਸੀਂ ਜਿੰਨੀ ਕੁ ਨੀਡ ਆ, ਅੱਧਾ ਚਮਚਾ, ਤੀਜਾ ਹਿੱਸਾ ਚਮਚੇ ਦਾ, ਉਹ ਤੁਸੀਂ ਇਸ ਆਪਣੇ ਤੜਕੇ ਦੇ ਵਿੱਚ ਪਾ ਲੈਣਾ। ਉਹਦੇ ਵਿੱਚ ਤੁਸੀਂ ਕਾਲਾ ਨੂਣ, ਕਾਲੀ ਮਿਰਚ ਇਹ ਤੁਸੀਂ ਪਾ ਲੈਣੀ ਆ ਤੇ ਲੋੜ ਮੁਤਾਬਕ ਤੁਸੀਂ ਆਪਣਾ ਜਿਹੜਾ ਹੈ ਤੁਹਾਨੂੰ ਜਿੰਨਾ ਕੁ ਲੱਗਦਾ ਵੀ ਇਹਨੂੰ ਟੇਸਟੀ ਬਣਾਉਣ ਵਾਸਤੇ ਅਸੀਂ ਹਰੀ ਮਿਰਚ ਪਾਉਣੀ ਆ, ਉਹ ਪਾ ਸਕਦੇ ਹੋ। ਜਿਨ੍ਹਾਂ ਪੇਸ਼ੈਂਟਾਂ ਦੇ ਬਲੱਡ ਆ ਰਿਹਾ, ਉਹ ਬਲੱਡ ਆਉਣ ਵਾਲੇ ਪੇਸ਼ੈਂਟ ਕਦੇ ਵੀ ਹਰੀ ਮਿਰਚ ਦੀ ਵਰਤੋਂ ਨਾ ਕਰਨ ਜਦ ਤੱਕ ਉਹਨਾਂ ਦੇ ਬਲੱਡ ਆ ਰਿਹਾ। ਹਾਂ, ਜਿਨ੍ਹਾਂ ਪੇਸ਼ੈਂਟਾਂ ਦੇ ਬਲੱਡ ਨਹੀਂ ਆ ਰਿਹਾ, ਉਹ ਹਰੀ ਮਿਰਚ ਨਾਰਮਲ ਮਾਤਰਾ ਦੇ ਵਿੱਚ ਯੂਜ਼ ਕਰਨ, ਜ਼ਿਆਦਾ ਮਾਤਰਾ ਦੇ ਵਿੱਚ ਨਾ ਯੂਜ਼ ਕਰਨ। ਪਿਆਜ਼, ਟਮਾਟਰ, ਲਸਣ, ਅਦਰਕ ਇਹ ਚੀਜ਼ਾਂ ਕੁਛ ਵੀ ਨਹੀਂ ਇਹਦੇ ਵਿੱਚ ਪਾਉਣੀਆਂ। ਤੜਕਾ ਇੱਦਾਂ ਦਾ ਬਣਾ ਕੇ ਪਾਣੀ ਦੇ ਵਿੱਚ ਬੋਇਲ ਕੀਤੀ ਹੋਈ ਸਬਜ਼ੀ ਨੂੰ ਤੁਸੀਂ ਤੜਕੇ ਦੇ ਵਿੱਚ ਮਿਕਸ ਕਰਕੇ ਆਪਣੀ ਦਾਲ ਸਬਜ਼ੀ ਬਣਾ ਸਕਦੇ ਹੋ। ਤੇ ਇਸ ਤਰੀਕੇ ਨੂੰ ਜੇ ਤੁਸੀਂ ਸਹੀ ਢੰਗ ਦੇ ਨਾਲ ਆਪਣੀ ਲਾਈਫ ਦੇ ਵਿੱਚ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਬਹੁਤ ਜਲਦੀ ਆਪਣੇ ਰੋਗ ਤੋਂ ਮੁਕਤੀ ਹਾਸਲ ਕਰ ਸਕਦੇ ਹੋ, ਕਿਉਂਕਿ ਅਸੀਂ ਅਨੇਕਾਂ ਹੀ ਪੇਸ਼ੈਂਟਾਂ ਤੇ ਇਸ ਟ੍ਰਿਕ ਨੂੰ ਅਪਣਾ ਕੇ ਦੇਖ ਚੁੱਕੇ ਹਾਂ ਤੇ ਪੇਸ਼ੈਂਟ ਠੀਕ ਹੋ ਰਹੇ ਨੇ ਵਾਹਿਗੁਰੂ ਦੀ ਦਇਆ ਦੇ ਨਾਲ। ਉਮੀਦ ਹੈ ਕਿ ਤੁਹਾਡੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਏਗੀ। ਤੁਸੀਂ ਦੱਸੇ ਮੁਤਾਬਕ ਕਰੋਗੇ ਤਾਂ ਉਮੀਦ ਹੈ ਸਤਿਗੁਰ ਦੀ ਦਇਆ ਨਾਲ ਤੁਸੀਂ ਆਪਣੇ ਰੋਗ ਤੋਂ ਮੁਕਤੀ ਹਾਸਲ ਕਰ ਸਕੋਗੇ। ਕਿ ਇਸ ਤਰ੍ਹਾਂ ਚੱਲਣ ਦੇ ਨਾਲ ਤੁਹਾਨੂੰ 3 ਤੋਂ 4 ਵੀਕਸ ਦੇ ਵਿੱਚ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਣਾ। ਇਹ ਗੱਲ ਕਹਿਣ ਮਾਤਰ ਨਹੀਂ, ਜਦੋਂ ਤੁਸੀਂ ਕਰੋਗੇ ਤੁਹਾਨੂੰ ਖੁਦ ਪਤਾ ਲੱਗ ਜਾਏਗਾ। ਹਾਂ, ਜੇ ਤੁਹਾਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਦੁਨੀਆ ਦੇ ਭਲੇ ਲਈ ਕੰਮ ਆ ਸਕਦੀਆਂ ਨੇ ਤਾਂ ਲੋੜਵੰਦਾਂ ਤੱਕ ਇਹ ਸ਼ੇਅਰ ਜ਼ਰੂਰ ਕਰੋ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।